ਤਾਂ ਨਸ਼ੇ ਦਾ ਕਹਿਰ ਹੈ ਜਿਹੜਾ ਸੂਬੇ ਦੇ ਵਿੱਚ ਲਗਾਤਾਰ ਵਧਦਾ ਹੈ। ਧੜਾਧੜ ਨਸ਼ਾ ਦੇ ਕਾਰਨ ਜਿਹੜੀਆਂ ਮੌਤਾਂ ਦੀ ਗਿਣਤੀ ਲਗਾਤਾਰ ਵਧਦੀ ਜਾ ਰਹੀ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਨਸ਼ੇ ਦੀ ਓਵਰਡੋਜ਼ ਕਾਰਨ ਇੱਕ ਹੋਰ ਨੌਜਵਾਨ ਹੈ ਜਿਹੜਾ ਮੌਤ ਦਾ ਸ਼ਿਕਾਰ ਹੋ ਜਾਂਦਾ ਹੈ। ਜੀ ਹਾਂ, ਉਸ ਦੇ ਪਿਤਾ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਸੀ ਕਿ ਉਹਨਾਂ ਦਾ ਬੇਟਾ ਜਿਹੜਾ ਪਿਛਲੇ 5 ਸਾਲਾਂ ਤੋਂ ਨਸ਼ੇ ਕਰਨ ਦਾ ਆਦੀ ਸੀ ਔਰ ਬੀਤੀ ਰਾਤ ਉਸ ਦੇ ਵੱਲੋਂ ਟੀਕਾ ਲਗਾਇਆ ਜਾਂਦਾ ਹੈ, ਜਿਸ ਦੇ ਕਾਰਨ ਓਵਰਡੋਜ਼ ਹੋ ਜਾਂਦੀ ਹੈ ਔਰ ਉਹਨਾਂ ਦਾ ਨੌਜਵਾਨ ਪੁੱਤਰ ਹੈ ਜਿਹੜਾ ਦਮ ਤੋੜ ਦਿੰਦਾ ਔਰ ਉਸ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਗੱਲ ਕੀਤੀ ਜਾਵੇ ਕਿੰਨੇ ਨੌਜਵਾਨ ਨੇ ਜਿਹੜੇ ਨਸ਼ੇ ਦੀ ਬਲੀ ਚੜ੍ਹ ਜਾਂਦੇ ਨੇ, ਪਰ ਫਿਰ ਵੀ ਜਿਹੜਾ ਪ੍ਰਸ਼ਾਸਨ ਹੈ ਉਹ ਕੁੰਭਕਰਨੀ ਨੀਂਦ ਸੁੱਤਾ ਨਜ਼ਰ ਆ ਰਿਹਾ। ਤਾਂ ਬਿਲਕੁਲ ਮਾਪਿਆਂ ਦੇ ਵੱਲੋਂ ਰੋ ਰੋ ਕੇ ਪ੍ਰਸ਼ਾਸਨ ਨੂੰ ਦੁਹਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਜਿਵੇਂ ਸਾਡਾ ਪੁੱਤ ਇਸ ਜਹਾਨ ਤੋਂ ਚਲਿਆ ਗਿਆ, ਕਿਸੇ ਹੋਰ ਮਾਂ ਦਾ ਪੁੱਤ ਕਿਸੇ ਤੋਂ ਅੱਡ ਨਾ ਹੋਵੇ। ਤਾਂ ਰੋਂਦੇ ਮਾਪੇ ਨੇ ਜਿਹੜੇ ਝੱਲੇ ਨਹੀਂ ਜਾਂਦੇ। ਤਾਂ ਨੌਜਵਾਨ ਦੀ ਉਮਰ ਮਹਿਜ਼ ਹੈ ਜਿਹੜੀ 25 ਸਾਲ ਦੱਸੀ ਜਾ ਰਹੀ ਹੈ। ਤਾਂ ਨਸ਼ਾ ਕਰਨ ਦਾ ਆਦੀ ਪਿਛਲੇ 5 ਸਾਲਾਂ ਤੋਂ ਦੱਸਿਆ ਜਾ ਰਿਹਾ ਔਰ ਬੀਤੀ ਰਾਤ ਉਸ ਦੇ ਵੱਲੋਂ ਇੱਕ ਟੀਕਾ ਲਗਾਇਆ ਜਾਂਦਾ ਤਾਂ ਓਵਰਡੋਜ਼ ਹੋਣ ਦੇ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ।
ਵੱਖ-ਵੱਖ ਨਗਰਾਂ ਦੇ ਵਿੱਚ ਤੁਸੀਂ ਵੀ ਜਾਂਦੇ ਰਹਿੰਦੇ ਜੇ ਤੇ ਅਸੀਂ ਵੀ ਵਿਚਰਦੇ ਰਹਿੰਦੇ ਆ ਇੱਕ ਜਥੇਬੰਦੀ ਤੌਰ ਤੇ। ਪਰ ਅਸੀਂ ਖਾਸ ਕਰਕੇ ਜਿੰਨੇ ਕੁ ਲੋਪੋਕੇ ਥਾਣੇ ਦੇ ਵਿੱਚ SHO ਆਏ ਆ, ਮੇਰੇ ਖਿਆਲ ਮੇਰੀ ਥੋੜ੍ਹੇ ਸਮੇਂ ਦੇ ਵਿੱਚ ਤਿੰਨ ਕੁ SHO ਮੇਰੇ ਵੇਖਣ ਵੇਖਣ ਦੇ ਵਿੱਚ ਬਦਲ ਗਏ, ਜਿਨ੍ਹਾਂ ਨੂੰ ਲਿਖਤੀ ਰੂਪ 'ਚ ਸ਼ਿਕਾਇਤਾਂ ਵੀ ਕੀਤੀਆਂ ਤੇ ਜਾ ਕੇ ਵੀ ਕਿਹਾ, ਪਰ ਫੋਨ ਤੇ ਵੀ ਕਿਹਾ, ਜਿਨ੍ਹਾਂ ਨੇ ਕੋਈ ਅੱਜ ਤੱਕ ਜੂੰ ਨਹੀਂ ਸਰਕੀ ਇਹਨਾਂ ਦੇ ਕੰਨ ਤੇ। ਸਾਡੀ ਬੇਨਤੀ ਇਹ ਆ, ਮੈਂ ਆਪ ਜੀ ਨੂੰ ਉੱਥੇ ਕਬਰਾਂ ਦੇ ਵਿੱਚ ਵੀ ਲੈ ਕੇ ਜਾਣਾ, ਉੱਥੇ ਹੁਣ ਵੀ ਇਸ ਵੇਲੇ ਤੁਸੀਂ ਜਾ ਕੇ ਵੇਖ ਸਕਦੇ ਜੇ, ਆ ਵੀਰ ਵੀ ਖਲੋਤੇ ਨੇ, ਉੱਥੇ ਘੱਟ ਤੋਂ ਘੱਟ ਇੰਨੀਆਂ ਸਰਿੰਜਾਂ ਆਪਾਂ ਨੂੰ ਹੁਣ ਵੀ ਮਿਲ ਸਕਦੀਆਂ।
ਵੱਧ ਹੀ ਮਿਲਣਗੀਆਂ, ਘੱਟ।
ਦੂਜੀ ਬੇਨਤੀ ਇਹ ਹੈ ਕਿ ਸ਼ਰੇਆਮ 12 ਤੋਂ 13 ਸਾਲ ਦੇ ਬੱਚੇ ਜਿਹੜੇ ਆ, ਆ ਗਲੀਆਂ ਦੇ ਵਿੱਚ ਹੁਣ ਵੀ ਮੈਂ ਤੁਹਾਨੂੰ ਲੈ ਕੇ ਦਿਖਾ ਦਿੰਦਾ, ਤੁਸੀਂ ਸਾਈਡ ਤੇ ਹੋ ਜਿਓ। ਪਰ ਇੰਨਾ ਹੈ ਕਿ ਜਿਹੜੀ ਸਾਡੇ ਥਾਣੇ ਦੀ ਪੁਲਿਸ ਆ, ਇਹ ਪਹਿਲੀ ਤਰੀਕ ਨੂੰ ਆਪਣੇ ਕਾਰਡ ਲੈ ਕੇ ATM ਤੇ ਚਲੇ ਜਾਂਦੇ, ਪਰ ਇਹਨਾਂ ਨੂੰ ਲੋਕਾਂ ਨੂੰ ਇਹ ਨਹੀਂ ਪਤਾ ਵੀ ਗਰਾਊਂਡ ਲੈਵਲ ਤੇ ਕੀ ਹੋ ਰਿਹਾ। ਸੋ ਸਾਡੀ ਬੇਨਤੀ ਇਹ ਆ, ਤੁਹਾਡੇ ਮਾਧਿਅਮ ਰਾਹੀਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜੇ ਤੇ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਸਾਡੇ ਚਵਿੰਡਾ ਕਲਾਂ ਤੇ ਚਵਿੰਡਾ ਖੁਰਦ ਦੇ ਵਿੱਚ ਰੇਡਾਂ ਵੱਜਣਗੀਆਂ ਤੇ ਬਿਲਕੁਲ ਵਧੀਆ ਗੱਲ ਆ, ਨਹੀਂ ਤੇ ਫਿਰ ਅਸੀਂ ਆਪਣੇ ਤੌਰ ਤੇ ਕਮਰ ਕੱਸੇ ਕਰਾਂਗੇ। ਫਿਰ ਜਿਹੜੇ ਸਰਕਾਰ ਨੇ ਸਾਡੇ ਤੇ ਪਰਚੇ ਕਰਨੇ ਉਹ ਕਰ ਦੇਣ, ਅਸੀਂ ਝੱਲਾਂਗੇ।
ਬੇਟਾ ਹੈ ਜੀ ਮੇਰਾ।
ਕਿੰਨੀ ਉਮਰ ਹੈ ਜੀ?
ਕੋਈ 30 ਕੁ ਸਾਲ ਹੋਊਗੀ।
ਇਹ ਕਿਸ ਤਰ੍ਹਾਂ ਮੌਤ ਹੋਈ ਇਹਦੀ?
ਇਹਦੀ ਮੌਤ ਜੀ ਨਸ਼ੇ ਨਾਲ ਹੋਈ ਹੈ, ਟੀਕਾ ਲਾਇਆ ਇਹਨੇ।
ਇਹ ਕਦੋਂ ਕੁ ਦਾ ਨਸ਼ਾ ਕਰਦਾ ਹੈ?
ਨਸ਼ਾ ਇਹਨੂੰ ਹੋ ਗਏ ਹੋਣਗੇ 5-7 ਸਾਲ ਕਰਦੇ ਨੂੰ।
ਅੱਛਾ ਜੀ। ਤੇ ਤੁਸੀਂ ਇਹਨੂੰ ਵਰਜਿਆ ਨਹੀਂ ਇਸ ਸੰਬੰਧੀ?
ਵਰਜੀ ਦਾ ਤਾਂ ਬੜਾ, ਪਰ ਉਹ ਜਦੋਂ ਜਾਂਦੇ ਆ ਉਦੋਂ ਆਂਹਦੇ ਆ ਅਸੀਂ ਨਸ਼ਾ ਦੂਜਾ ਸ਼ਰਾਬ ਹੀ ਪੀਣ ਚੱਲੇ ਆ, ਇਹ ਨਹੀਂ ਕੰਮ ਕਰਦੇ।
ਕਿੱਥੋਂ ਲੈਂਦਾ ਸੀ ਇਹ ਨਸ਼ਾ?
ਇੱਥੋਂ ਲੋਕਾਂ ਕੋਲ ਲੈਂਦਾ ਕਿ ਪਿੰਡੋਂ ਹੀ।
ਪਿੰਡਾਂ 'ਚ ਹੀ ਵਿਕਦਾ ਸ਼ਰੇਆਮ?
ਵਾਧੂ, ਵਾਧੂ ਜੀ, ਵਾਧੂ।
ਕੀ ਕੰਮ ਕਰਦਾ ਸੀ ਇਹ?
ਇਹ ਰਾਜਗੀਰੀ ਦਾ ਕੰਮ ਕਰਦਾ ਹੈ।
ਵਿਆਹਿਆ ਸੀਗਾ ਬੱਚਾ?
ਹਾਂਜੀ, ਆ ਗੁੱਡੀ ਉਹਦੀ।
ਇਹ ਬੱਚਾ ਉਹਦਾ?
ਹਾਂਜੀ, ਹਾਂਜੀ।
ਬੇਟੀ ਉਹਦੀ।
ਹੁਣ ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਤੇ ਆਹੁੰਦੇ ਵੀ ਇਹੋ ਹੁਣ ਹੋਣਾ ਚਾਹੀਦਾ ਵੀ ਨਸ਼ਾ ਬੰਦ ਹੋਣਾ ਚਾਹੀਦਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਸਾਡਾ ਪਿੰਡ ਚਵਿੰਡਾ ਕਲਾਂ ਆ ਜੀ।
ਚਵਿੰਡੇ ਕਲਾਂ ਦੇ ਵਿੱਚ ਤੇ ਖੁਰਦ ਦੇ ਵਿੱਚ ਧੜਾ ਧੜ ਨਸ਼ਾ, ਭਾਵੇਂ ਕਿਲਵਾਣਾ ਲੈ ਲਓ। ਸਾਡੇ ਮਜਬੀ ਸਿੰਘਾਂ ਦੇ ਮੁੰਡੇ ਨਾ ਤੇ ਦਿਹਾੜੀ ਕਰਦੇ ਜੇ, ਨਾ ਇਹ ਕੋਈ ਕੰਮ ਕਰਦੇ ਜੇ। ਨੌਜਵਾਨ ਮੁੰਡੇ ਆ, ਛੋਟੇ ਛੋਟੇ ਮੁੰਡਿਆਂ ਦੇ ਬੋਝਾਂ ਦੇ ਵਿੱਚ ਨਗ, ਜਿੰਨਾ ਮਰਜ਼ੀ ਸਮਾਨ ਲੈ ਲਓ। ਇਹ ਦਿਹਾੜੀਆਂ ਦੱਪੇ ਕਰਦੇ ਨੇ, ਨਸ਼ਾ ਖਰੀਦ ਖਰੀਦ ਕੇ ਲੋਕਾਂ ਦੇ ਬੱਚਿਆਂ ਨੂੰ ਮਾਰਨ ਡਏ ਆ। ਅੱਜ ਸਾਡਾ ਨੌਜਵਾਨ ਮੁੰਡਾ ਰਾਤੀ ਨਸ਼ੇ ਨਾਲ ਇਹਨਾਂ ਨੇ ਖਤਮ ਕਰ ਦਿੱਤਾ ਵਾ। ਤੇ ਹੋਰ ਪਤਾ ਉਹਦਾ ਨਾਮ ਬਚਿੱਤਰ ਸਿੰਘ ਜੀ।
ਲੱਗਦਾ ਤੁਹਾਡਾ ਇਹ ਜੀ?
ਇਹ ਮੇਰਾ ਬ੍ਰਦਰ ਹੀ, ਛੋਟਾ ਬ੍ਰਦਰ ਹੀ।
ਪਿਤਾ ਦਾ ਕੀ ਨਾਂ ਹੈ?
ਤਰਸੇਮ ਸਿੰਘ ਜੀ।
ਕਿੰਨੀ ਕੁ ਉਮਰ ਹੋਏਗੀ?
ਉਮਰ ਹੋਊਗੀ 30 ਦੇ ਲਾਗੇ ਬੰਨੇ ਹੋਊਗਾ।
ਵਿਆਹ ਕਿ ਕੁਆਰਾ ਹੈ?
ਵਿਆਹ ਹੈ, ਗੁੱਡੀ ਛੋਟੀ ਇੱਕ। ਹਾਂਜੀ।
ਤੇ ਨਸ਼ੇ ਆਦੀ ਸੀ ਨਸ਼ੇ ਕਰਨ ਦਾ ਜੀ?
ਆਹ ਨਿੱਕੀ ਜਿਹੀ ਬੱਚੀ। ਹਾਂਜੀ, ਇਦਾਂ ਹੀ ਫਿਰ ਹੋ ਗਿਆ ਹੌਲੀ ਹੌਲੀ। ਤੁਹਾਨੂੰ ਪਤਾ ਕੀ ਚੱਲਣ ਡਿਆ ਅੱਜ, ਘਰ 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 ਨਸ਼ਾ ਵਿਕਣ ਡਿਆ ਚਵਿੰਡੇ ਦੇ ਵਿੱਚ, ਤੁਹਾਨੂੰ ਪਤਾ ਹੀ ਆ।
ਤੇ ਇਸ ਸੰਬੰਧੀ ਕੋਈ ਪੁਲਿਸ ਨੂੰ ਨਹੀਂ ਤੁਸੀਂ ਸੂਚਨਾ ਦਿੱਤੀ?
ਪੁਲਿਸ ਨੂੰ ਪਤਾ ਹੀ ਆ ਜੀ, ਪੁਲਿਸ ਨੂੰ ਤਾਂ ਸਾਰੇ ਪਤਾ ਵੀ ਕਿੱਦਾਂ ਨਸ਼ਾ ਵਿਕਣ ਡਿਆ। ਚਗਾਵੇਂ ਦੇ ਵਿੱਚ ਪੁਲਿਸ ਰਹਿੰਦੀ, ਉੱਥੇ ਵਿਕਣ ਡਿਆ। ਸਾਡੇ ਪਿੰਡ ਕੋਈ ਚੌਂਕੀ ਨਹੀਂ ਹੈਗੀ, ਇੱਥੇ ਵੀ ਨਸ਼ਾ ਕਿੰਨਾ ਆਮ ਮਿਲਣ ਡਿਆ। ਇੱਥੇ ਚੌਂਕੀ ਬਹਿਣੀ ਚਾਹੀਦੀ ਚਵਿੰਡੇ ਕਲਾਂ ਦੇ ਵਿੱਚ। ਇਹ ਤਿੰਨ ਚਾਰ ਪਿੰਡ ਆ ਜਿੱਥੇ ਮਾਦੋਕੀ, ਚਗਾਵਾਂ, ਚਵਿੰਡਾ, ਬਰਾੜ, ਇਹ ਆਮ ਹੀ ਨਸ਼ਾ ਇੱਥੇ ਖੁੱਲ੍ਹਾ, ਜਿੰਨਾ ਮਰਜ਼ੀ ਲੈ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਹਾਂਜੀ, ਘਟਨਾ ਤੇ ਬੜੀ ਮੰਦਭਾਗੀ ਘੜੀ ਹੈ ਜਿਹੜੀ। ਇਹ ਸਾਡੇ ਮਤਲਬ ਜਵਾਈ ਲੱਗਦਾ ਸੀ ਸਾਡਾ, ਤੇ ਇੱਕ ਆ ਬੱਚਾ ਹੈ ਛੋਟਾ ਜਿਹਾ, ਤੇ ਸਾਨੂੰ ਵੀ ਹੁਣ ਹੀ ਪਤਾ ਲੱਗਾ ਵੀ ਇਹ ਨਸ਼ੇ ਦੀ ਓਵਰਡੋਜ਼ ਨਾਲ ਜਿਹੜੀ ਇਹ ਇਹਨਾਂ ਦੀ ਮੌਤ ਹੋਈ ਆ। ਤੇ ਇੱਥੇ ਵੀਰ ਜੀ ਦੱਸਣ ਡਏ ਨੇ, ਬੜੇ ਸਾਡੇ ਸਤਿਕਾਰਯੋਗ ਸਰਦਾਰ ਗੱਬਰ ਸਿੰਘ ਜੀ, ਵੀ ਇੱਥੇ ਨਸ਼ਾ ਜਿਹੜਾ ਆ ਲਾਗੇ ਲਾਗੇ ਤਿੰਨਾਂ ਚੌਂ ਪਿੰਡਾਂ ਦੇ ਵਿੱਚ ਬਹੁਤ ਧੜਾ ਧੜ ਵਿਕ ਰਿਹਾ ਆ। ਆ ਨਗਰ ਬਰਾੜ, ਮਾਧੋਕੇ ਹੋ ਗਿਆ, ਆਪਣਾ ਇਹ ਚਵਿੰਡਾ ਹੋ ਗਿਆ, ਚਗਾਵਾਂ, ਮਾਧੋਕੇ। ਇੱਥੇ ਖਾਸ ਕਰਕੇ ਇਹੋ ਜਿਹਾ ਸਿਸਟਮ ਬਣਾ ਲੈਂਦੇ, ਟੈਂਚੀਆਂ ਟੁੰਚੀਆਂ, ਜਿੱਥੇ ਵਿਹਲੀ ਜਗ੍ਹਾ ਉੱਥੇ ਟੀਕਾ ਲਾਉਣ ਦਾ ਪ੍ਰਬੰਧ ਬਣਾ ਲੈਂਦੇ ਆ। ਤੇ ਇਹੋ ਜਿਹੇ ਥਾਵਾਂ ਤੇ ਵੀ ਪੁਲਿਸ ਨੂੰ ਜਿਹੜਾ ਜਾ ਕੇ ਚੈੱਕ ਕਰਨਾ ਚਾਹੀਦਾ ਆ, ਤੇ ਪੁਲਿਸ ਜਿਹੜੀ ਆ ਉਹ ਬਿਲਕੁਲ ਕੁੰਭਕਰਨ ਦੀ ਨੀਂਦ ਸੁੱਤੀ ਆ।